ਡੈਮੋਕ੍ਰੈਟਿਕ ਮਨਰੇਗਾ ਫਰੰਟ ਪੰਜਾਬ ਦੇ ਵੱਲੋਂ ਨਾਭਾ ਦੇ ਐਸਡੀਐਮ ਦਫ਼ਤਰ ਦੇ ਬਾਹਰ ਸੌ ਪਿੰਡਾਂ ਦੇ ਮਨਰੇਗਾ ਮਜ਼ਦੂਰਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਮੌਕੇ ਤੇ ਮਨਰੇਗਾ ਡੈਮੋਕ੍ਰੈਟਿਕ ਫਰੰਟ ਦੇ ਸੂਬਾ ਪ੍ਰਧਾਨ ਰਾਜ ਕੁਮਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਦੇ ਵੱਲ ਧਿਆਨ ਨਾ ਦਿੱਤਾ ਤਾਂ ਸੂਬਾ ਪੱਧਰੀ ਤੇ ਰੋਸ ਪ੍ਰਦਰਸ਼ਨ ਉਲੀਕਿਆ ਜਾਵੇਗਾ।
ਇਹ ਕਾਰਨ ਤਾਂ ਇਹ ਆ ਕਿ ਜਿਹੜਾ ਮਨਰੇਗਾ ਕਾਨੂੰਨ ਆ, ਜਿਹੜਾ ਦੋ ਹਜ਼ਾਰ ਪੰਜ ਤੋਂ ਬਣਿਆ ਹੋਇਆ, ਇਹ ਪ੍ਰੋਪਰ ਹੁਣ ਤੱਕ ਇਹਦੇ ਨਾਂ ਤੇ ਤਨਖਾਹਾਂ ਲਈਆਂ ਗਈਆਂ ਨੇ, ਪਰ ਇਹਨੂੰ ਲਾਗੂ ਨਹੀਂ ਕਿਸੇ ਨੇ ਕੀਤਾ। ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਜਦੋਂ ਕੋਈ ਵੀ ਕਿਤੇ ਤਨਖਾਹ ਦਿੰਦਾ, ਉਹਦਾ ਪੈਸਾ ਖਰਚ ਕਰਦਾ ਕਿਸੇ ਮੁਲਾਜ਼ਮ ਤੇ, ਕਿਸੇ ਦੁਕਾਨ ਤੇ, ਕਿਸੇ ਨੌਕਰ ਨੂੰ ਕੋਈ ਦਿੰਦਾ ਨਾ ਪੈਸਾ, ਉਹ ਜੇ ਕੰਮ ਨਾ ਕਰੇ ਤਾਂ ਉਹਨੂੰ ਹਟਾਇਆ ਜਾਂਦਾ। ਇਸੇ ਗੱਲ ਕਰਕੇ ਦੋ ਹਜ਼ਾਰ ਪੰਜ ਤੋਂ ਜਿਹੜਾ ਐਕਟ ਬਣਿਆ, ਇਹਨਾਂ ਨੇ ਕੰਮ ਤਾਂ ਕੱਖ ਨਹੀਂ ਕੀਤਾ ਹੈਗਾ ਮਨਰੇਗਾ ਦਾ, ਨਾ ਕਾਨੂੰਨ ਕਾਨੂੰਨ ਲਾਗੂ ਕੀਤਾ ਹੁਣ ਤੱਕ, ਤਾਂ ਤਨਖਾਹਾਂ ਇਹਨਾਂ ਨੂੰ ਸਾਰੀਆਂ ਦਿੱਤੀਆਂ ਗਈਆਂ ਨੇ, ਤਾਂ ਉਹ ਪੈਸਾ ਦਿੱਤਾ ਕਿਵੇਂ ਗਿਆ? ਸਵਾਲ ਤਾਂ ਇਹ ਖੜਾ ਹੁੰਦਾ ਕਿ ਉਹਨਾਂ ਨੇ ਫ੍ਰੀ ਦੇ ਪੈਸੇ ਲਿੱਤੇ ਨੇ ਇਹ ਕੱਲ੍ਹ ਦੇ। ਹੁਣ ਨਾ ਇਹਨਾਂ ਨੇ ਬੇਰੁਜ਼ਗਾਰੀ ਭੱਤੇ ਦੇ ਫੰਡ ਕਾਇਮ ਕੀਤੇ ਨੇ ਤੇ ਨਾ ਕੋਈ ਕਾਨੂੰਨ ਅਰਜ਼ੀ ਦੇਣ ਦਾ ਕਾਨੂੰਨ ਲਾਗੂ ਕੀਤਾ, ਨਾ ਇਹਨਾਂ ਨੇ ਬੇਰੁਜ਼ਗਾਰੀ ਭੱਤੇ ਕਾਨੂੰਨ ਦਾ ਕਾਨੂੰਨ ਕੋਈ ਲਾਗੂ ਕੀਤਾ। ਤਾਂ ਮਨਰੇਗਾ ਕਾਨੂੰਨ ਦੇ ਵਿੱਚ ਜੋ ਸਹੂਲਤਾਂ ਬਣਦੀਆਂ ਨੇ ਮਨਰੇਗਾ ਵਰਕਰ ਨੂੰ, ਨਾ ਹੁਣ ਤੱਕ ਉਹਨਾਂ ਦਾ ਕੋਈ ਇਹਨਾਂ ਨੇ ਹੱਲ ਕੀਤਾ। ਜੇਕਰ ਕੋਈ ਸ਼ਿਕਾਇਤ ਵੀ ਦਿੱਤੀ ਜਾਂਦੀ ਆ ਤਾਂ ਦੋ ਦੋ ਸਾਲ ਉਹਦਾ ਕੋਈ ਨਿਪਟਾਰਾ ਨਹੀਂ ਹੁੰਦਾ। ਅਸੀਂ ਪਿੱਛੇ ਹੀ ਅਸੀਂ ਦੇ ਕੇ ਹਟਿਆ ਇਹਨਾਂ ਨੂੰ ਡੀਸੀ ਸਾਹਿਬ ਨੂੰ ਇੱਕ ਸੌ ਛਪੰਜਾ ਸ਼ਿਕਾਇਤਾਂ ਜ਼ਿਲ੍ਹੇ ਦੀਆਂ, ਪਟਿਆਲੇ ਦੀਆਂ, ਇੱਕ ਵੀ ਅਰਜ਼ੀ ਦੇ ਉੱਤੇ ਹਾਲ ਤੱਕ ਇਹਨਾਂ ਨੇ ਨਿਰਪੱਖ ਜਾਂਚ ਕਰਕੇ ਉਹ ਦੋਸ਼ੀ ਬੰਦਾ ਨਹੀਂ ਠਹਿਰਾਇਆ ਵੀ ਕਿਹੜਾ ਬੰਦਾ ਇਹਨਾਂ ਦਾ ਦੋਸ਼ੀ ਆ, ਕਿਹਦੀ ਇਹ ਕਮੀ ਸੀਗੀ, ਕਿਹਨੇ ਇਹ ਕੰਮ ਨਹੀਂ ਕੀਤਾ। ਹਾਲ ਤੱਕ ਉਹ ਬੰਦਾ ਦੋਸ਼ੀ ਨਹੀਂ ਠਹਿਰਾਇਆ ਗਿਆ। ਹੁਣ ਵੀ ਜਿਹੜਾ ਕਾਨੂੰਨ ਬਣਿਆ ਹੋਇਆ ਵੀ ਨਿਯੁਕਤੀ ਪੱਤਰ ਦੇ ਕੇ ਕੰਮ ਕਰਨਾ ਹੈ ਵਰਕਰ ਨੇ, ਤਾਂ ਉਹ ਉਹਦੀ ਵੀ ਹੁਣ ਤੱਕ ਉਲੰਘਣਾ ਕੀਤੀ ਜਾ ਰਹੀ ਆ ਕਿ ਵਰਕਰ ਨੂੰ ਕੰਮ ਦਿੱਤਾ ਜਾਂਦਾ, ਉਹਨੂੰ ਸੂਚਿਤ ਨਹੀਂ ਕੀਤਾ ਜਾਂਦਾ ਹੈਗਾ ਵੀ ਤੁਹਾਨੇ ਕੰਮ ਕਿੱਥੇ ਕਰਨਾ, ਕਦੋਂ ਕਰਨਾ, ਤੇ ਉਹਨਾਂ ਦੀਆਂ ਗੈਰ ਹਾਜ਼ਰੀਆਂ ਲਾ ਦਿੰਦੇ ਨੇ। ਇਹ ਇੱਕ ਧੋਖਾਧੜੀ ਦਾ ਮਾਮਲਾ, ਇੱਕ ਅਨਪੜ੍ਹ ਹੋਣ ਦਾ ਮਜ਼ਦੂਰਾਂ ਦੇ ਨਜਾਇਜ਼ ਫਾਇਦਾ ਉਠਾ ਰਹੇ ਨੇ ਪੜ੍ਹੇ ਲਿਖੇ ਲੋਕ, ਜਦ ਕਿ ਅਨਪੜ੍ਹ ਲੋਕ ਕਾਨੂੰਨ ਦੀ ਮੰਗ ਕਰਦੇ ਨੇ ਕਿ ਕਾਨੂੰਨ ਨੂੰ ਲਾਗੂ ਕੀਤਾ ਜਾਵੇ। ਇਹ ਸਰੇਆਮ ਕਾਨੂੰਨ ਦੀ ਜਿਹੜੇ ਰਾਖੀ ਕਰਨ ਵਾਲੇ ਨੇ, ਜਿਹੜੇ ਲੋਕਾਂ ਦੇ ਚਲਾਨ ਕੱਟਦੇ ਨੇ ਤੇ ਕਾਨੂੰਨ ਦੀ ਹਵਾਲਾ ਦਿੰਦੇ ਨੇ ਕਿ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ, ਤੁਹਾਡੇ ਤੇ ਆਹ ਕਾਰਵਾਈ ਹੋਊ, ਇਹ ਖੁਦ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ।
ਕੀ ਲੱਗਦਾ ਜਿਹਦੇ
ਤੇ ਵਿਭਾਗ ਦੇ ਅਧਿਕਾਰੀ ਯਾਨੀ ਕਿ ਜਿਹੜਾ ਕਾਨੂੰਨ ਦੇ ਮੁਤਾਬਕ ਕਿਉਂ ਨਹੀਂ ਮੰਨ ਰਹੇ, ਇਸ ਦੇ ਪਿੱਛੇ ਕੀ ਮਨਸ਼ਾ ਲੱਗਦੀ ਤੁਹਾਨੂੰ?
ਇਹਦੇ ਪਿੱਛੇ ਮਨਸਾ ਤਾਂ ਮੈਨੂੰ ਇਹੀ ਲੱਗਦਾ ਕਿ ਜਿਹੜਾ ਇੱਕ ਗਰੀਬ ਵਰਗ ਹੈ, ਇਹਨੂੰ ਸਿਰਫ ਵੋਟ ਬੈਂਕ ਸਮਝਿਆ ਜਾ ਰਿਹਾ, ਇਹਨੂੰ ਇਨਸਾਨ ਨਹੀਂ ਸਮਝਿਆ ਜਾ ਰਿਹਾ। ਇਹਦਾ ਕਾਨੂੰਨ ਹੱਕ ਤਾਂ ਨਹੀਂ ਇਹਨੂੰ ਲੈ ਕੇ ਦੇ ਰਹੇ, ਜਾਂ ਇਹਨੂੰ ਗਰੀਬ ਨੂੰ ਇਹ ਸਮਝਿਆ ਜਾਂਦਾ ਵੀ ਇਹਨਾਂ ਤੱਕ ਕਿਹੜਾ ਸਾਨੂੰ ਲੋੜ ਪੈਂਦੀ ਆ, ਇੱਕ ਵੋਟਾਂ ਵੇਲੇ ਆਓ, ਵੋਟਾਂ ਵੇਲੇ ਆ ਕੇ ਕਿਸੇ ਨਾ ਕਿਸੇ ਲਾਲਚ ਦੇ ਵਿੱਚ ਇਹਨਾਂ ਨੂੰ ਵੜਾ ਕੇ ਵੋਟਾਂ ਲਈਆਂ ਜਾ ਰਹੀਆਂ ਨੇ। ਇਹਨਾਂ ਦਾ ਜਿਹੜਾ ਬਣਦਾ ਕਾਨੂੰਨੀ ਹੱਕ ਆ, ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਜਿਹੜੇ ਕਿ ਵਰਕਰ ਨੇ, ਮਜ਼ਦੂਰ ਨੇ, ਮਜ਼ਦੂਰਾਂ ਦੀ ਗੱਲ ਨਹੀਂ ਕਿਤੇ ਸੁਣੀ ਜਾ ਰਹੀ ਹੈਗੀ ਤੇ ਮਜ਼ਦੂਰਾਂ ਨੂੰ ਇੱਕ ਆਮ ਮਜ਼ਦੂਰ ਸਮਝਦੇ ਗਏ, ਮਜ਼ਦੂਰ ਹੀ ਰੱਖ ਦਿੱਤਾ ਕਿ ਉਹਨਾਂ ਦੀ ਜਿਹੜੀ ਆਪਣੀ ਪਹਿਚਾਣ ਤੀ, ਉਹਨਾਂ ਦਾ ਮਾਨ ਸਨਮਾਨ ਤੀ ਇੱਕ ਦੇਸ਼ ਦੇ ਵਿੱਚ, ਜਿਹੜਾ ਕਹਿੰਦੇ ਤੇ ਕਿ ਆਜ਼ਾਦੀ ਪਝੱਤਰ ਸਾਲ ਹੋ ਗਏ ਸਾਨੂੰ ਦਿੱਤੀ ਨੂੰ, ਪਰ ਮਜ਼ਦੂਰ ਨੂੰ ਹਾਲ ਤੱਕ ਆਜ਼ਾਦੀ ਨਹੀਂ ਦਿੱਤੀ। ਉਹ ਪਝੱਤਰ ਸਾਲਾਂ ਤੋਂ ਪਹਿਲਾਂ ਵੀ ਗੁਲਾਮ ਸੀ, ਅੱਜ ਪਝੱਤਰ ਸਾਲਾਂ ਦੇ ਵਿੱਚ ਵੀ ਗੁਲਾਮ ਰਿਹਾ। ਇਹ ਸਰਕਾਰ ਦੀ ਮਾੜੀ ਮਾਨਸਿਕਤਾ ਰਹੀ ਆ ਗਰੀਬਾਂ ਦੇ ਪ੍ਰਤੀ।
ਕੀ ਲੱਗਦਾ ਮਤਲਬ ਜਿਹੜੀ ਸੱਤਾ 'ਚ ਆਉਂਦੀ ਹੈ ਸਰਕਾਰ, ਉਹੀ ਮਤਲਬ ਇਹਨਾਂ ਦਾ ਸ਼ੋਸ਼ਣ ਕਰਦੀ ਹੈ।
ਦੇਖੋ, ਜਿਹੜੀ ਸੱਤਾ ਦੇ ਵਿੱਚ ਸਰਕਾਰ ਆਉਂਦੀ ਆ, ਇਕੱਲੇ ਸਿਰਫ ਸੱਤਾ ਦੇ ਵਿੱਚ ਵੀ ਆ ਕੇ ਉਹਨਾਂ ਦੇ ਪੱਗਾਂ ਦੇ ਰੰਗ ਬਦਲਦੇ ਨੇ, ਪਰ ਢੰਗ ਨਹੀਂ ਬਦਲੇ ਹੁਣ ਤੱਕ। ਉਹ ਕਿਸ ਗੱਲ ਕਰਕੇ? ਕਿਉਂਕਿ ਰੰਗ ਰੰਗ ਬਦਲ ਗਏ, ਚਾਲ ਚੱਲਣ ਤੇ ਜਿਹੜੇ ਕਿ ਕਾਨੂੰਨ ਲਾਗੂ ਕਰਨ ਦੀਆਂ ਗੱਲਾਂ ਕਰਦੇ ਤੇ ਹਰਾ ਪੈਨ ਮਜ਼ਦੂਰਾਂ ਦੇ ਹੱਕ 'ਚ ਚਲਾਉਣ ਦੀ ਗੱਲ ਕਰਦੇ ਤੇ, ਪਰ ਉਹ ਹਰਾ ਪੈਨ ਸਾਈਡ ਤੇ ਰੱਖ ਕੇ ਉਹਦਾ ਸਿਰਫ ਕਲਰ ਹਰਾ ਰਹਿ ਗਿਆ ਪੈਨ ਦਾ, ਪਰ ਉਹਦੀ ਸਿਆਹੀ ਆ ਜਿਹੜੀ ਉਹ ਮਜ਼ਦੂਰਾਂ ਪ੍ਰਤੀ ਕਾਲੀ ਹੈ। ਇਸ ਗੱਲ ਕਰਕੇ ਮਜ਼ਦੂਰਾਂ ਦੇ ਪ੍ਰਤੀ ਸੋਚ ਮਾੜੀ ਆ ਸਰਕਾਰ ਦੀ ਵੀ ਤੇ ਪ੍ਰਸ਼ਾਸਨ ਦੀ ਵੀ।
ਹਾਂਜੀ, ਹੱਕਾਂ ਲਈ ਤਾਂ ਇਹ ਆ ਜੀ, ਜੇਕਰ ਜਿਵੇਂ ਆਹ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆਈ ਆ, ਇਹਨਾਂ ਨੇ ਘਰ ਘਰ ਵੋਟਾਂ ਲਈਆਂ ਨੇ, ਪਿੰਡਾਂ 'ਚ ਜਾ ਕੇ ਕਿਹਾ ਕਿ ਬਦਲਾਅ ਆਏਗਾ। ਤੁਹਾਨੂੰ ਲੱਗਦਾ ਕਿ ਬਦਲਾਅ ਆਇਆ ਇੱਥੇ? ਜੇ ਬਦਲਾਅ ਆਇਆ ਹੁੰਦਾ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ ਤੇ ਧੁੱਪਾਂ 'ਚ ਬੈਠਣਾ ਪੈਂਦਾ, ਸਾਨੂੰ ਆਪਣੇ ਹੱਕਾਂ ਲਈ ਲੜਨਾ ਪੈਂਦਾ। ਲੜ ਰਹੇ ਨੇ, ਪਰ ਕੀ ਆ, ਜਿਹੜੇ ਸੌ ਦਿਨ ਦੀ ਗਰੰਟੀ ਦਿੱਤੀ ਆ ਸਰਕਾਰ ਨੇ ਖੁਦ, ਅਜੇ ਤਾਂ ਸਾਨੂੰ ਉਹੀ ਨਹੀਂ ਦੇ ਰਹੇ। ਤੇ ਉਹ ਜਦੋਂ ਆਪਣੇ ਜਿਹੜੇ ਕਹਿ ਰਹੇ ਨੇ ਸੌ ਸੌ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਜਿਹੜਾ ਰੁਜ਼ਗਾਰ ਭੱਤਾ ਇਹਨਾਂ ਨੇ ਦੇਣਾ ਸੀ, ਅਜੇ ਤੱਕ ਉਹ ਵੀ ਉਹਨਾਂ ਦਾ ਇਹ ਆ ਸਾਡਾ ਦਿੱਤਾ ਹੋਇਆ ਰੁਜ਼ਗਾਰ ਨਹੀਂ ਦੇ ਰਹੇ, ਆਪਦੇ ਕੋਲੋਂ ਕੀ ਦੇ ਦੇਣਗੇ ਸਾਨੂੰ? ਤੇ ਐਸ ਡੀ ਐਮ ਸਰ ਨੂੰ ਅਸੀਂ ਨੇ ਪਿਛਲੇ ਦਿਨੀ ਲਗਾਤਾਰ ਇਹਨਾਂ ਨੂੰ ਸ਼ਿਕਾਇਤਾਂ ਵੀ ਦੇ ਰਹੇ ਹਾਂ, ਜਾਲੀ ਕੰਮ ਜਿਹੜੇ ਹੋ ਰਹੇ ਨੇ ਉਹਨਾਂ ਦੀਆਂ ਵੀ ਦੇ ਰਹੇ ਹਾਂ। ਕਿਸੇ ਵੀ ਅਰਜ਼ੀ ਦਾ ਸਾਡਾ ਕਾਨੂੰਨ ਮੁਤਾਬਕ ਕੋਈ ਨਿਪਟਾਰਾ ਨਹੀਂ ਕੀਤਾ ਇਹਨਾਂ ਨੇ। ਤੇ ਕਈ ਪਿੰਡਾਂ ਦੇ ਵਿੱਚ ਜਿਵੇਂ ਸੈਕਟਰੀ ਵੀ ਜਾਂਦੇ ਨੇ, ਉਹ ਆਪਣਾ ਇੰਨਾ ਦਬਾਅ ਬਣਾ ਰੱਖਿਆ ਉਹਨਾਂ ਨੇ ਮਨਰੇਗਾ ਵਾਲਿਆਂ ਤੇ, ਜਦ ਕਿ ਮਨਰੇਗਾ ਤੋਂ ਹੀ ਤਨਖਾਹਾਂ ਲੈਣ ਵਾਲੇ ਨੇ ਜਿਹੜੇ। ਜੇਕਰ ਪਿੰਡਾਂ 'ਚ ਮਨਰੇਗਾ ਚੱਲਦੀ ਆ ਤਾਂ ਉਹਨਾਂ ਦੀਆਂ ਤਨਖਾਹਾਂ ਪੈਂਦੀਆਂ ਨੇ ਨਾ, ਜੇ ਪਿੰਡਾਂ 'ਚ ਮਨਰੇਗਾ ਨਹੀਂ ਚੱਲੂ ਉਹ ਕੰਮ ਕੀ ਕਰਨਗੇ ਪਿੰਡਾਂ ਦੇ? ਪਰ ਉਹ ਜਾ ਕੇ ਇਹ ਕਹਿੰਦੇ ਨੇ ਕਿ ਜਿਵੇਂ ਕੱਚੇ ਘਰਾਂ ਦੀ ਡਿਮਾਂਡ ਆ ਕਿਸੇ ਬੀਬੀ ਦੀ, ਅਸੀਂ ਪਿੰਡਾਂ 'ਚ ਗਏ, ਉੱਥੋਂ ਇੱਕ ਗੱਲ ਨਿਕਲ ਕੇ ਆਈ, ਬੀਬੀ ਦੇ ਵਿਚਾਰੀ ਦਾ ਕੋਈ ਕਮਾਉਣ ਵਾਲਾ ਮੁੰਡਾ ਵੀ ਨਹੀਂ ਸੀ, ਉਹ ਮੁੰਡਾ ਹੈ ਨਹੀਂ, ਤਿੰਨ ਕੁੜੀਆਂ ਵਿਆਹੀਆਂ ਗਈਆਂ, ਪੰਚਾਇਤੀ ਜਗ੍ਹਾ 'ਚ ਰਹਿ ਰਹੀ ਆ। ਉਹਨੂੰ ਮਤਲਬ ਲਿਖਾਇਆ ਵੀ ਗਿਆ ਕਿ ਜਿੰਨੀ ਦੇਰ ਤੱਕ ਤੂੰ ਰਹਿ ਰਹੀ ਆ ਓਨੀ ਦੇਰ ਤੱਕ ਜੀਵਤ ਹੋ ਤੁਸੀਂ, ਜਦ ਤੱਕ ਜਗ੍ਹਾ 'ਤੇ ਰਹਿ ਸਕਦੇ ਹੋ, ਉਹ ਤੋਂ ਬਾਅਦ ਕਬਜ਼ਾ ਤੁਹਾਡਾ ਨਹੀਂ ਹੈਗਾ ਇਹਦੇ 'ਤੇ, ਇਹਦਾ ਪੰਚਾਇਤੀ ਕਬਜ਼ਾ। ਤੇ ਉਹਨਾਂ ਨੇ ਕੱਚੇ ਘਰਾਂ ਦੇ ਫਾਰਮ ਫੂਰਮ ਭਰੇ ਵਿਚਾਰਿਆਂ ਨੇ, ਤੇ ਕੱਚੇ ਘਰਾਂ ਦੀ ਉਹਨਾਂ ਦੀ ਪਏ ਪੈਸੇ ਦੋ ਕਿਸ਼ਤਾਂ ਪੈ ਗਈਆਂ, ਤੀਜੀ ਕਿਸ਼ਤ ਨੂੰ ਮੰਨ ਕੇ ਚੱਲੋ ਜਦੋਂ ਬਾਰਿਸ਼ ਹੋ ਰਹੀ ਆ ਉਹਨੇ ਕੁਛ ਤਾਂ ਕਰਨਾ ਨਾ, ਲਗਾਤਾਰਤਾ 'ਚ ਸਾਨੂੰ ਪੈਸੇ ਹੀ ਨਹੀਂ ਪੈ ਰਹੇ। ਜੇ ਲਗਾਤਾਰਤਾ 'ਚ ਪੈਣ ਬੰਦਾ ਲੈਂਟਰ ਪਾ ਕੇ ਵੀ ਬੈਠ ਸਕਦਾ। ਜਿੰਨੀ ਉਹਨਾਂ 'ਚ ਆਪਣੇ 'ਚ ਗੁੰਜਾਇਸ਼ ਸੀ ਉਹਨਾਂ ਨੇ ਚਾਦਰਾਂ ਪਾ ਲਈਆਂ। ਤੇ ਸੈਕਟਰੀ ਪਿੰਡ ਦੇ ਵਿੱਚ ਜਾਂਦਾ, ਉੱਥੇ ਜਾ ਕੇ ਕਹਿੰਦਾ ਕਿ ਜਿਹੜਾ ਦੋ ਕਿਸ਼ਤਾਂ ਤੁਹਾਨੂੰ ਪਈਆਂ ਨੇ ਉਹ ਵਾਪਸ ਕਰੋ, ਤੁਸੀਂ ਚਾਦਰਾਂ ਕਿਵੇਂ ਪਾਈਆਂ ਨੇ, ਲੈਂਟਰ ਕਿਉਂ ਨਹੀਂ ਪਾਇਆ? ਬੀਬੀ ਕਹਿੰਦੀ ਆ ਕਿ ਮੈਂ ਪੈਸੇ ਕਿੱਥੋਂ ਲੈ ਕੇ ਆਵਾਂ, ਬਜ਼ੁਰਗ ਨੇ ਇੱਕ, ਉਹ ਸਿਆਣੇ ਨੇ ਘਰ ਦੇ ਵਿੱਚ, ਉਹ ਵੀ ਪਏ ਨੇ, ਉਹ ਪੀੜਤ ਨੇ ਬਿਮਾਰੀ ਕਾਰਨ ਕਿਸੇ, ਤੇ ਪੈਸਾ ਤਾਂ ਹੈ ਹੀ ਨਹੀਂ, ਰੁਜ਼ਗਾਰ ਹੈ ਹੀ ਨਹੀਂ ਲੋਕਾਂ ਕੋਲ, ਕਿੱਥੋਂ ਲੈਂਟਰ ਪਾਉਣ ਉਹ? ਫਿਰ ਉਹ ਆਪਣਾ ਜਿਹੜਾ ਕੱਚੇ ਘਰਾਂ ਵਾਲੀ ਸਕੀਮ ਦਿੱਤੀ ਹੋਈ ਆ ਵੀ ਮਕਾਨ ਛੱਤਾਂ ਬਦਲਦੇ ਨੇ, ਉਹ ਫਿਰ ਮੰਗ ਹੀ ਕਿਉਂ ਕਰਨ ਜੇਕਰ ਲੋਕਾਂ 'ਚ ਇਹ ਹੋਵੇ? ਪਰ ਸਾਡੀ ਸੁਣੀ ਓ ਨਹੀਂ ਜਾਂਦੀ, ਲੋਕਾਂ ਨੂੰ ਇੰਨਾ ਗੁੰਮਰਾਹ ਕੀਤਾ ਜਾਂਦਾ ਕਿ ਜਦੋਂ ਉਹਨਾਂ ਨੂੰ ਕਹਿ ਦਿੰਦੇ ਨੇ ਆ ਜਾਓ ਲੱਗ ਜਾਓ ਕੰਮ ਤੇ, ਉਹ ਵਿਚਾਰੇ ਲੱਗ ਜਾਂਦੇ ਨੇ, ਜਦੋਂ ਕਹਿ ਦਿੰਦੇ ਨੇ ਹਟ ਜਾਓ ਤਾਂ ਹਟ ਜਾਂਦੇ ਨੇ। ਜਿਹੜੀ ਅਸਲ ਲੜਾਈ ਹੈ ਇਹਦੀ ਅਸਲ ਸੱਚ ਜੋ ਇਹਨਾਂ ਨੂੰ ਅਧਿਕਾਰੀਆਂ ਨੇ ਦੱਸਣਾ ਵੀ ਤੁਹਾਡਾ ਕਾਨੂੰਨ ਕੀ ਆ। ਉਹ ਵਿਚਾਰੇ ਹੁਣ ਖੁਦ ਸਾਡੀ ਜਿਹੜੀ ਜਥੇਬੰਦੀ ਆ ਡੈਮੋਕ੍ਰੈਟਿਕ ਮਨਰੇਗਾ ਫਰੰਟ, ਉਹਦੇ ਤੇ ਲੱਗੀ ਹੋਈ ਹੈ, ਤੇ ਜਦੋਂ ਤੱਕ ਇਹ ਕਾਨੂੰਨ ਲਾਗੂ ਨਹੀਂ ਹੋਊਗਾ ਤੇ ਅਸੀਂ ਰੁਕਣ ਵਾਲੇ ਨਹੀਂ, ਉਹਨਾਂ ਦਰ ਤੱਕ ਸੰਘਰਸ਼ ਕਰਾਂਗੇ।
ਕਹਿਣ ਦਾ ਮਤਲਬ ਅਫਸਰਸ਼ਾਹੀ ਭਾਰੀ ਹੋਆ ਫਿਰ ਤਾਂ।
ਅਫਸਰਸ਼ਾਹੀ ਬਿਲਕੁਲ ਜੀ, ਇਹ ਤਾਂ ਸਾਬਿਤ ਹੁੰਦਾ ਕਿਉਂਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਆ, ਤਾਂ ਉਹ ਨਿਪਟਾਰਾ ਹੋ ਵੀ ਜਾਂਦਾ ਹੁਣ ਨੂੰ, ਤਾਂ ਸਾਨੂੰ ਇੱਥੇ ਬੈਠਣ ਦੀ ਲੋੜ ਨਹੀਂ ਸੀ। ਜੇਕਰ ਕਿਸੇ ਵੀ ਅਰਜ਼ੀ ਤੇ ਅੱਜ ਤੱਕ ਕੋਈ ਕਾਨੂੰਨ ਮੁਤਾਬਕ ਸੱਤ ਦਿਨਾਂ 'ਚ ਨਿਪਟਾਰਾ ਹੋਣਾ ਹਰ ਸ਼ਿਕਾਇਤ ਦਾ, ਇੱਥੇ ਤਾਂ ਦੋ ਦੋ ਸਾਲ ਦੀਆਂ ਪਈਆਂ ਨੇ, ਆਰਡਰ ਕਰੀ ਜਾਂਦੇ ਨੇ ਅੱਗੇ ਤੇ ਅੱਗੇ। ਜਿਵੇਂ ਹਰਦੀਪ ਨੇ ਤੁਹਾਨੂੰ ਕਿਹਾ ਵੀ ਆਰਡਰਾਂ ਨਾਲ, ਕਾਗਜ਼ਾਂ ਨਾਲ ਢਿੱਡ ਨਹੀਂ ਭਰਨਾ, ਜਿਹੜਾ ਪੈਸਾ ਉਹਨਾਂ ਨੂੰ ਉਹਨਾਂ ਦਾ ਹੱਕ ਆ ਉਹ ਦੇਣਾ ਹੀ ਪੈਣਾ।
ਹੁਣ ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਅਗਲਾ ਅਸੀਂ ਦੇਖੋ ਇਸ ਤੋਂ ਬਾਅਦ ਦੇਖਦੇ ਹਾਂ, ਜੇ ਤਾਂ ਪ੍ਰਸ਼ਾਸਨ ਸਾਡੀ ਸੁਣਦਾ ਇਹਦੇ ਤੇ, ਤੇ ਉਸ ਤੋਂ ਬਾਅਦ ਜੇਕਰ ਨਹੀਂ ਅਸੀਂ ਆਪਣੀ ਕਮੇਟੀ ਫੈਸਲਾ ਲਊਗੀ, ਜਥੇਬੰਦੀ ਜੋ ਵੀ ਐਕਸ਼ਨ ਉਲੀਕਾਂਗੇ ਅਗਲਾ, ਹੋ ਸਕਦਾ ਸਾਨੂੰ ਇਹ ਸਟੇਟ ਲੈਵਲ ਤੇ ਵੀ ਇਕੱਠ ਕਰਨਾ ਪਵੇ ਇਹਦਾ, ਤਾਂ ਅਸੀਂ ਕਰਾਂਗੇ।
ਦੇਖੋ, ਰੁਜ਼ਗਾਰ ਦੀ ਤਾਂ ਵੈਸੇ ਲੋੜ ਤਿੰਨ ਸੌ ਪੈਂਹਠ ਦੀ ਨਹੀਂ ਆ, ਪਰ ਇੱਥੇ ਤਾਂ ਹਜੇ ਸੌ ਦਿਨ ਦਾ ਰੁਜ਼ਗਾਰ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਤਾਂ ਪਹਿਲਾਂ ਤਾਂ ਹਜੇ ਅਸੀਂ ਸੌ ਦਿਨ ਦੇ ਰੁਜ਼ਗਾਰ ਦੀ ਹੀ ਮੰਗ ਕਰਦੇ ਹਾਂ ਕਿ ਸੌ ਦਿਨ ਦਾ ਰੁਜ਼ਗਾਰ ਦਿੱਤਾ ਜਾਵੇ। ਉਸ ਤੋਂ ਬਾਅਦ ਵਿੱਚ ਬੇਰੁਜ਼ਗਾਰੀ ਭੱਤਾ, ਲੋਕਪਾਲ ਸਰ ਨੇ ਔਡਰ ਤਾਂ ਕਰਤੇ ਨੇ, ਪਰ ਔਡਰਾਂ ਨਾਲ ਢਿੱਡ ਨਹੀਂ ਭਰਦਾ ਹੈਗਾ ਲੋਕਾਂ ਦਾ। ਅਤੇ ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਟਾਈਮ ਬੌਂਡ ਕੀਤਾ ਜਾਵੇ ਕਿ ਕਿੰਨੇ ਟਾਈਮ ਦੇ ਵਿੱਚ ਤੁਸੀਂ ਉਹ ਦੇ ਰਹੇ ਹੋ, ਔਨਲਾਈਨ ਅਰਜ਼ੀ ਹੋਵੇ। ਅਤੇ ਇਸ ਤੋਂ ਇਲਾਵਾ ਜੋ ਆਰਥਿਕ ਪੱਖੋਂ ਵੀ ਕਿ ਜਿਹੜੇ ਲੋਕ ਕਾਨੂੰਨੀ ਕੰਮ ਲੈਣ ਦੀ ਮੰਗ ਕਰਦੇ ਆ, ਉਹਨਾਂ ਨੂੰ ਦੱਬਿਆ ਜਾ ਰਿਹਾ, ਤਾਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਨਾ ਦੱਬਦੇ ਹੋਏ, ਇੱਕ ਭੀਖ ਦੇ ਰੂਪ ਵਿੱਚ ਕੰਮ ਨਾ ਦੇ ਕੇ ਉਹਨਾਂ ਦਾ ਹੱਕ ਆ ਜਿਹੜਾ ਬਣਦਾ ਉਹ ਦਿੱਤਾ ਜਾਵੇ।
ਕੀ ਲੱਗਦਾ ਵੀ ਜਿਹੜਾ ਹੈਗਾ ਅ, ਅ, ਜਿਹੜੇ ਗਰੀਬ ਲੋਕ ਨੇ ਫਿਰ ਤਾਂ ਦੋ ਡੰਗ ਦੀ ਰੋਟੀ ਵੀ ਨਹੀਂ ਖਾ ਸਕਦੇ।
ਬਿਲਕੁਲ ਜੀ, ਇਸ ਮਹਿੰਗਾਈ ਦੇ ਦੌਰ ਦੇ ਵਿੱਚ ਤਾਂ ਕਈ ਵਾਰ ਇੱਕ ਵਾਰ ਤਾਂ ਭੁੱਖਾ ਵੀ ਸੌਣਾ ਪੈ ਜਾਂਦਾ, ਕੋਈ ਇੱਦਾਂ ਦੇ ਵੀ ਨੇ ਵਿੱਚ। ਤਾਂ ਜਿਹੜਾ ਪ੍ਰਸ਼ਾਸਨ ਆ ਉਹ ਸੁਣ ਨਹੀਂ ਰਿਹਾ। ਇਸ ਦੇ ਲਈ ਅਸੀਂ ਡੀ ਐਸ ਪੀ ਸਰ ਨੂੰ ਵੀ ਅਰਜ਼ੀਆਂ ਦਿੱਤੀਆਂ ਅਤੇ ਐਸ ਡੀ ਐਮ ਸਰ ਨੂੰ, ਡੀ ਸੀ ਤੱਕ ਵੀ ਅਸੀਂ ਅਰਜ਼ੀਆਂ ਦੇ ਚੁੱਕੇ ਹਾਂ, ਪਰ ਉਹਨਾਂ ਦੀ ਹਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਇਹ ਲੋਕ ਨੇਗੇ ਜਿਹੜੇ ਇਸੇ ਲਈ ਇੱਥੇ ਆਏ ਆ।
ਮੰਗਾਂ ਇਹੀ ਨੇ ਜੀ, ਜਿਹੜਾ ਮਨਰੇਗਾ ਐਕਟ ਹੈਗਾ ਸਤਾਰਾਂ ਸਾਲ ਹੋ ਗਏ ਨੇ ਬਣੇ ਨੂੰ, ਪਰ ਉਹ ਕਾਨੂੰਨ ਮੁਤਾਬਕ ਲਾਗੂ ਨਹੀਂ ਕੀਤਾ ਜਾ ਰਿਹਾ। ਜਿਹੜੀ ਸੌ ਦਿਨ ਦੀ ਗਰੰਟੀ ਸਰਕਾਰ ਕਹਿ ਰਹੀ ਸੀ ਵੀ ਸਰਕਾਰ ਵੀ ਮਜ਼ਦੂਰਾਂ ਨੂੰ ਗਰੰਟੀ ਆ, ਉਹ ਹੱਕ ਮੰਗ ਸਕਦੇ ਨੇ, ਪਰ ਉਹ ਸੌ ਦਿਨ ਕਿਤੇ ਵੀ ਲਾਗੂ ਨਹੀਂ ਹੋਇਆ ਪੂਰੇ ਪੰਜਾਬ 'ਚ ਜੇ ਦੇਖਿਆ ਜਾਵੇ ਤਾਂ। ਉਸੇ ਉਹੀ ਮੰਗਾਂ ਨੂੰ ਲੈ ਕੇ ਕਿਤੇ ਨਿਯੁਕਤੀ ਪੱਤਰ ਨਹੀਂ ਦਿੱਤਾ ਜਾ ਰਿਹਾ, ਜਾਂ ਕੰਮ 'ਤੇ ਲੱਗੇ ਹੋਏ ਨੇ ਮਜ਼ਦੂਰ ਤਾਂ ਉਹਨਾਂ ਦੀ ਹਾਜ਼ਰੀਆਂ ਨਹੀਂ ਲਾਈਆਂ ਜਾ ਰਹੀਆਂ, ਜਾਂ ਜਿਹੜਾ ਔਨਲਾਈਨ ਸਿਸਟਮ ਸ਼ੁਰੂ ਕੀਤਾ ਗਾ, ਉਹ ਮਜ਼ਦੂਰਾਂ ਨੂੰ ਇਹ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਵੀ ਜੇ ਔਨਲਾਈਨ ਸਿਸਟਮ 'ਚ ਕੋਈ ਗੜਬੜੀ ਆਉਂਦੀ ਆ ਤਾਂ ਉਹ ਆਪਣੀ ਹਾਜ਼ਰੀ ਹੈ ਜਿਹੜੀ ਆਫਲਾਈਨ ਲਾ ਸਕਦੇ ਨੇ। ਪਰ ਮਜ਼ਦੂਰਾਂ ਨੂੰ ਨਾ ਜਾਣਕਾਰੀ ਨਾ ਦੇ ਕੇ ਉਹਨਾਂ ਨੂੰ ਮਤਲਬ ਉਹਨਾਂ ਦੀ ਜਿਹੜੀ ਦਿਹਾੜੀ ਆ, ਉਹਨਾਂ ਦੀ ਹੱਕ ਮਾਰਿਆ ਜਾ ਰਿਹਾ, ਉਹ ਉਹਨਾਂ ਦੀ ਛੁੱਟੀ ਕਰਵਾਈ ਜਾ ਰਹੀ ਹੈ ਇਹ ਚੀਜ਼ਾਂ 'ਚ।
ਅ, ਕਿੰਨੇ ਕੁ ਜਿਹੜੇ ਹੈਗੇ ਪਿੰਡਾਂ ਦਾ ਇਕੱਠ ਹੈ, ਸੈਂਕੜੇ ਔਰਤਾਂ ਵੀ ਪਹੁੰਚੇ ਨੇ ਇਸ ਇਕੱਠ 'ਚ।
ਇਹ ਤਾਂ ਜੀ ਇੱਕ ਨਾਭੇ ਬਲਾਕ ਦੇ ਇੱਕ ਸੌ ਇਕਤਾਲੀ ਪਿੰਡਾਂ ਤੱਕ ਹੀ ਪਹੁੰਚ ਕੀਤੀ ਆ, ਤੇ ਇਹ ਦੇਖਣਾ ਵੀ ਕਿੰਨੇ ਪਿੰਡ ਹਾਜ਼ਰ ਹੁੰਦੇ ਨੇ। ਮੈਨੂੰ ਲੱਗਦਾ ਹੈ ਆਸ ਆ ਸਾਨੂੰ ਤਕਰੀਬਨ ਸੌ ਪਿੰਡ ਤਾਂ ਇੱਥੇ ਹਾਂ ਹਾਂ ਸ਼ਾਮਿਲ ਹੋ ਗਏ ਹੋਊਗਾ ਉਹਦੇ ਵਿੱਚ।
ਕੀ ਲੱਗਦਾ ਜੇ ਮੰਗਾਂ ਨਹੀਂ ਮੰਨੀਆਂ ਹੋਰ ਵੀ ਵੱਡਾ ਸੰਘਰਸ਼ ਲਿਖਿਆ ਜਾਏਗਾ?
ਹਾਂਜੀ ਬਿਲਕੁਲ, ਆਉਣ ਵਾਲੇ ਸਮੇਂ 'ਚ ਅਸੀਂ ਇਸ ਤੋਂ ਵੀ ਅੱਗੇ ਸੰਘਰਸ਼ ਕਰਨ ਦੀ ਮਤਲਬ ਪਲੈਨਿੰਗ ਆ ਜਿਹੜੀ ਉਹ ਕਰਾਂਗੇ, ਕਿਉਂਕਿ ਜਿੰਨ ਕਾਫੀ ਟਾਈਮ ਤੋਂ ਲੱਗੇ ਹੋਏ ਆਂਗੇ ਅਤੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਵਾਰ-ਵਾਰ ਜਿਹੜੀਆਂ ਨੇ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ, ਉਹਨਾਂ ਨੂੰ ਸੁਣਿਆ ਨਹੀਂ ਜਾ ਰਿਹਾ ਹੈ।